ਔਰ ਕਿਹੜੇ ਸਬੰਧ ਵਿੱਚ ਜਾ ਰਹੀ ਹੈ ਜੀ?
ਪਹਿਲਾਂ ਤਾਂ ਜੀ ਨਿਊਜ਼ 21 ਵੇਖ ਰਹੇ ਦਰਸ਼ਕਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਰਕੇਸ਼ ਜੀ, ਤੁਸੀਂ ਦੇਖਿਆ ਵਾ ਪਿਛਲੀ ਵਾਰੀ ਵੀ 20 ਤਰੀਕ ਨੂੰ ਇੱਥੋਂ ਬੱਸ ਯਾਤਰਾ ਗਈ ਸੀ ਭਗਵਾਨ ਵਾਲਮੀਕਿ ਉਪਵਨ ਸੁਭਾਨਪੁਰ, ਜਿੱਥੇ ਕਿ ਇੱਕ ਅਨੋਖਾ ਵਿੱਦਿਆ ਦਾ ਜਿਹੜਾ ਪ੍ਰਚਾਰ ਹੋ ਰਿਹਾ ਹੈ ਔਰ ਮੈਨੂੰ ਵੀ ਉੱਥੇ ਜਾਣ ਦਾ ਮੌਕਾ ਮਿਲਿਆ। ਜਿਸ ਤਰ੍ਹਾਂ ਕਿ ਪੱਟੀ ਦੀ ਆਦਰਸ਼ ਟੀਮ, ਮੁਕੱਦਰ ਵੀਰ ਜੀ, ਜਤਿੰਦਰ ਵੀਰ ਜੀ ਔਰ ਰਕੇਸ਼ ਆਦੀਵੰਸ਼ੀ ਔਰ ਤਰਲੋਕ ਵੀਰ ਜੀ, ਇਹਨਾਂ ਦੀ ਜਿਹੜੀ ਇਕਾਈ ਆ ਪੱਟੀ ਤੋਂ, ਇਹਨਾਂ ਨੇ ਉਪਰਾਲਾ ਕੀਤਾ ਉੱਥੇ ਜਾਣ ਦਾ ਤੇ ਅਸੀਂ ਸਾਰੇ ਉੱਥੇ ਗਏ। ਮੈਨੂੰ ਇੰਨਾ ਕੁ ਵਧੀਆ ਲੱਗਾ ਉੱਥੇ ਕਿ ਇਹ ਵੀ ਕੁਝ ਬਣ ਸਕਦਾ ਹੈ ਭਗਵਾਨ ਵਾਲਮੀਕੀ ਜੀ ਦੀ ਅਪਾਰ ਕਿਰਪਾ ਦੇ ਨਾਲ।
ਹਾਂਜੀ, ਹਾਂਜੀ ਅਜੇ ਜੀ।
ਜਿਸ ਤਰ੍ਹਾਂ ਕਿ ਦਸ਼ਰਥ ਰਾਵਣ ਸ਼ੁਕਰਾਚਾਰੀਏ ਜੀ, ਉਹਨਾਂ ਦੀ ਪ੍ਰੇਰਨਾ ਸਦਕਾ ਪੱਟੀ ਦੀ ਇਕਾਈ ਟੀਮ ਨੇ ਉੱਥੇ ਆਦਰਸ਼ ਪਰਿਵਾਰ ਨਾਲ ਜੋੜਨ ਵਾਸਤੇ ਸਾਰਿਆਂ ਨੂੰ ਪ੍ਰੇਰਿਤ ਕੀਤਾ ਹੈ ਔਰ ਉੱਥੇ ਤਕਰੀਬਨ 2.5 ਕਿੱਲੇ ਜਿਹੜੇ ਲਏ ਗਏ ਨੇ। ਔਰ ਸਾਡੀ ਅੱਜ ਦੀ ਟੀਮ ਪ੍ਰਧਾਨ ਚੰਨ ਜੀ, ਜਿਨ੍ਹਾਂ ਨੇ ਸ਼ੁਭ ਆਰੰਭ ਕਰਕੇ ਇੱਥੋਂ ਯਾਤਰਾ ਦਾ ਆਗਾਜ਼ ਕੀਤਾ ਹੈ। ਅਸੀਂ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਬੀਬਾ ਪ੍ਰਨੀਤ ਕੌਰ ਕੈਰੋਂ, ਦਿਲਸ਼ੇਰ ਪ੍ਰਤਾਪ ਕੈਰੋਂ ਵੱਲੋਂ ਵੀ ਵਾਲਮੀਕ ਸਮਾਜ ਨੂੰ ਵਧਾਈ ਦਿੰਦੇ ਹਾਂ ਕਿ ਉਹ ਦਿਨ ਰਾਤ ਚੜ੍ਹਦੀ ਕਲਾ 'ਚ ਰਹਿਣ। ਜੈ ਵਾਲਮੀਕ।
ਔਰ ਕਿੱਥੇ ਜਾ ਰਹੀ ਹੈ?
ਸਭ ਤੋਂ ਪਹਿਲਾਂ ਜੈ ਵਾਲਮੀਕ।
ਹਰ ਹਰ ਵਾਲਮੀਕ।
ਭੀਮ ਰਾਓ ਜੀ।
ਹਾਂਜੀ।
ਇਹ ਜਿਹੜੀ ਯਾਤਰਾ ਚੱਲੀ ਸੁਭਾਨਪੁਰ ਚੱਲੀ ਜੀ, ਉੱਥੇ ਯੂਨੀਵਰਸਿਟੀ ਬਣ ਰਹੀ ਆ ਤੇ ਮੈਂ ਕਹਿੰਦਾ ਵੀ ਮੈਂ ਵੇਖਣਾ ਵਾ ਆਪਣਾ ਫੋਟੋਆਂ ਦੇ ਜੋ ਆਪਾਂ ਵੇਹਣੇ ਆ, ਹਰੇਕ ਦੇ ਕਿਸੇ ਦੇ ਹੱਥ ਤਲਵਾਰ ਹੁੰਦੀ ਆ, ਕਿਸੇ ਦੇ ਹੱਥ ਕੋਈ ਹੋਰ ਚੀਜ਼ ਹੁੰਦਾ ਵਾ, ਹਥਿਆਰ ਹੁੰਦਾ ਵਾ, ਤੇ ਭਗਵਾਨ ਵਾਲਮੀਕ ਦੀ ਮੈਂ ਵੇਖਿਆ ਤੇ ਕਲਮ ਹੱਥ ਹੁੰਦੀ। ਵੇਖੋ, ਇਹ ਵਿਦਿਆ ਦੇ ਦਾਤੇ ਆ।
ਹਾਂਜੀ ਜੀ।
ਤੇ ਵਿਦਿਆ ਉਹ ਜਿਹੜੀ ਆ ਉਹਨਾਂ ਨੇ ਇੰਨੀ ਜ਼ਿਆਦਾ ਫੈਲਾਈ ਆ, ਤੇ ਮੈਂ ਬੇਨਤੀ ਕਰੂੰਗਾ ਵੀ ਸਾਰੇ ਸਮਾਜ ਨੂੰ ਤੇ ਖਾਸ ਕਰਕੇ ਵਾਲਮੀਕ ਸਮਾਜ ਨੂੰ ਵੀ ਵੱਧ ਤੋਂ ਵੱਧ ਜਿਹੜਾ ਉਹ ਐਜੂਕੇਸ਼ਨ ਹੋਣ। ਐਜੂਕੇਸ਼ਨ ਹੀ ਸਭ ਤੋਂ ਵੱਡੀ ਗੱਲ ਆ, ਐਜੂਕੇਸ਼ਨ ਹੀ ਤਰੱਕੀ ਦਾ ਰਾਹ ਵਾ, ਐਜੂਕੇਸ਼ਨ ਤਰੱਕੀ ਦਾ ਰਾਹ ਖੋਲ੍ਹਦੀ। ਧੰਨਵਾਦ।
ਧੰਨਵਾਦ।
ਸੋ ਨਿਰਭੈ।
ਸ੍ਰਿਸ਼ਟੀ ਕਰਤਾ ਵਾਲਮੀਕੀ ਦਇਆਵਾਨ ਕੀ ਜੈ।
ਜੋ ਬੋਲੇ ਸੋ ਖੁਸ਼ਹਾਲ।
ਵਾਲਮੀਕੀ ਅਜਰ ਅਮਰ ਤ੍ਰੈਕਾਲ।
ਆ ਬਰਾਬਰ ਚ ਹੋ ਜਾਣਗੇ ਨਾ, ਸੋਹਣੇ ਲੱਗਣਗੇ।